ਮੈਨੂੰ ਕਿਉਂ ਆਵਾਜ਼ ਨਹੀਂ ਦਿੰਦਾ ਕੱਲ ਤੂੰ ਕਰ ਲੈ ਲਈਨਾ ਅੱਜ ਮੈਂ ਕਰ ਲੈ ਲਈਨੀ ਵੇਲਾ ਬੀਪੀ ਵਧਿਆ ਤੇ ਡੱਕੀ ਜਾਨੀ ਆ ਅੱਜ ਮੈਂ ਕਰ ਲੈ ਲਈਨੀ ਰੇ ਨਾ ਤੂੰ ਮੰਤੇ ਮੇਰੇ ਦਿਲ ਕੇ ਮਨ ਜਾਣ ਕੇ ਮੇਰੇ ਮਨ ਜਾਣ ਕੇ ਕੀ ਨਾ ਟਡਾਈ ਰਵੈਲ ਸਿੰਘ ਜੀ ਕਿਹੜਾ ਪਿੰਡ ਆ ਜੀ ਸਾਵੀ ਸਾਹਿਬ ਆ ਜਿਹੜੇ ਨੌਜਵਾਨ ਦੀ ਮੌਤ ਹੈ ਤੁਹਾਡਾ ਕੀ ਲੱਗਦਾ ਇਹ ਮੁੰਡਾ ਮੇਰਾ ਜੀ ਕਿਸ ਤਰ੍ਹਾਂ ਮੌਤ ਹੋਈ ਹੈ ਇਹ ਟੀਕੇ ਟਾਕੇ ਲਾਉਂਦਾ ਸੀ ਜੀ ਟੀਕੇ ਬਹੁਤ ਲਾਉਂਦਾ ਸੀ ਜੀ ਕੀ ਨਾਮ ਸੀ ਦਾ ਗੁਰਪੀਰ ਸਿੰਘ ਉਮਰ ਕਿੰਨੀ ਸੀ ਉਮਰ 27 ਸਾਲ ਵਿਆਹ ਸੀ ਵਿਆਹ ਹੈ ਦੋ ਬੱਚੇ ਆ ਜੀ ਸਰਕਾਰ ਤੇ ਦਾਅਵੇ ਕਰ ਰਹੀ ਹੈ ਪੰਜਾਬ ਦੇ ਵਿੱਚੋਂ ਜਿਹੜਾ ਦਸ਼ਾ ਖਤਮ ਕਰ ਦਿੱਤਾ ਹਾਂ ਨਹਾ ਖਤਮ ਕਿੱਥੇ ਹੋਇਆ ਜੀ ਨਹਾਦ ਘਰੇ ਘਰੋਂ ਹੁਣ ਪਹਿਲਾਂ ਜਿਆਦਾ ਮਿਲਦਾ ਹੁਣ ਬਹੁਤ ਜਿਆਦਾ ਮਿਲਣ ਲਿਆ ਵਾ ਉਹਨਾਂ ਸੌਦਾ ਨਹੀਂ ਮਿਲਦਾ ਜਿਹਨੇ ਟੀਕੇ ਮਿਲਣ ਦੇ ਸਰਕਾਰ ਝੂਠ ਬੋਲ ਰਹੀ ਹੈ ਹ ਕਿੰਨਾ ਨਸ਼ਾ ਵੇਚਦਾ ਤੁਹਾਡੇ ਪਿੰਡ ਨਾ ਬਹੁਤ ਜਿਆਦਾ ਜੀ ਸਾਡੇ ਮਹੱਲੇ ਚ ਬਹੁਤ ਇੱਕ ਨਿਸ਼ਾਨ ਹੋਇਆ ਇੱਥੇ ਕੀਟਾਟਿਆਂ ਦਾ ਪੁਲਿਸ ਨੇ ਕਦੀ ਕਿੜਾ ਨਹੀਂ ਮਾਰਿਆ ਨਾ ਨਾ ਛੜਦੀ ਨਹੀਂ ਨਸ਼ਿਆਲੇ ਨਾ ਨਾ ਕੀ ਮੰਗ ਕਰਦੇ ਜੀ ਹਾਂਜੀ ਕੀ ਮੰਗ ਕਰਦੇ ਜੀ ਅਸੀਂ ਮੰਗ ਕਰਦੇ ਪਟੀਕੇ ਬੰਦ ਹੋਣ ਨਾਹੀਂ ਬੰਦ ਹੋਣ ਸਭ ਕੁਝ ਬੰਦ ਹੋ ਜੇ ਨਾਹੀਂ ਕਿੰਨੇ ਬੱਚੇ ਤੁਹਾਡੇ ਸਾਡੇ ਦੋ ਬੱਚੇ ਆ ਜੀ ਇੰਨਾ ਮੁੰਡਾ ਇੱਕੋ ਹੀ ਆ ਮੇਰਾ ਤੇ ਪੁੱਤਰੇ ਪੁੱਤਰੀਆਂ ਮੇਰੀ ਨੇ ਕਿਨੇ ਗਏ ਜਿਹੜਾ ਕੱਲਾ ਸੀ ਬੱਚਾ ਜਿਹੜਾ ਕੱਲਾ ਹੀ ਕੱਲਾ ਜੀ ਹਾਂਜੀ ਕੀ ਨਾਂ ਤੁਹਾਡਾ ਜੀ ਸ਼ਖਤੈਨ ਸਿੰਘ ਜੀ ਕਿਹੜਾ ਪਿੰਡ ਆ ਜੀ ਸਾਬੜੀ ਸਾਬ ਅਜਿਹੇ ਨੌਜਵਾਨ ਦੀ ਮੌਤ ਹੋਈ ਜੀ ਤੁਹਾਡਾ ਕੀ ਲੱਗਦਾ ਇਹ ਜੀ ਮੇਰਾ ਪਤੀ ਆ ਵਾ ਕਿਵੇਂ ਮੌਤ ਹੋਈ ਆ ਇਹਦੀ ਟੀਕਾ ਲਾ ਕੇ ਮੌਤ ਹੋਈ ਆ ਜੀ ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿੱਚ ਦਾ ਨਸ਼ਾ ਹਾਡੇ ਪਿੰਡ ਇੰਨਾ ਵਿਕਦਾ ਜੀ ਬਹੁਤ ਹੀ ਜ਼ਿਆਦਾ ਘਰੋ ਘਰੀ ਆ ਕੇ ਸਰਿੰਜਾਂ ਟੀਕੇ ਸਾਰਾ ਕੁਝ ਦੇਈ ਜਾਂਦੇ ਕੋਈ ਕਿਸੇ ਨੂੰ ਪੁੱਛਦਾ ਨਹੀਂ ਜੀ ਸਰਕਾਰ ਤਾਂ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ ਦਾ ਨਹੀਂ ਸਰਕਾਰ ਨੇ ਕੋਈ ਨਸ਼ਾ ਖਤਮ ਨਹੀਂ ਕੀਤਾ ਜੀ ਸਗੋਂ ਜ਼ਿਆਦਾ ਵਧਿਆ ਆ ਇਹ ਲੋ ਜਿਆਦਾ ਵਿਗਦਾ ਹਾਂ ਹਾਂ ਬਹੁਤ ਜਿਆਦਾ ਵਿਗਦਾ ਜੀ ਸੱਚੇ ਪਾਸਾ ਕਿਰਪਾ ਕਰੇ ਮਹਾਰਾਜ ਇਹਦੇ ਬਹੁਤ ਜਿਆਦਾ ਕੰਮ ਖਰਾਬ ਹੋ ਰਿਹਾ ਜੀ ਇਹਦੇ ਕੰਟਰੋਲ ਕੀਤਾ ਜਾਵੇ ਪੁਲਿਸ ਫੜਦੀ ਨਹੀਂ ਕਿਸੇ ਦੀ ਨਹੀਂ ਜੀ ਪੁਲਿਸ ਕੋਈ ਨਹੀਂ ਫੜਦੀ ਪਿੰਡ ਵਿੱਚ ਝਗੜਾ ਹੋਇਆ ਹੋਵੇ ਤੇ ਪੁਲਿਸ ਮਿੰਟ ਚ ਆਉਂਦੀ ਹੈ ਤੇ ਨਸ਼ੇ ਬਾਰੇ ਨਹੀਂ ਆਉਂਦੀ ਜੀ ਭਾਈ ਕੀ ਨਾਂ ਟੋਡਾ ਤੇ ਕਿਹੜਾ ਪਿੰਡ ਹੈ ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ ਪਿੰਡ ਸ਼ਾਹਵਾਲੀ ਸਰ ਇਹਦੇ ਨੌਜਵਾਨ ਦੀ ਮੌਤ ਹੋਈ ਹੈ ਕੀ ਲਾਉਦਾ ਟੋਡਾ ਇਹ ਆਪਣੇ ਪਰਿਵਾਰ ਦੇ ਵਿੱਚੋਂ ਮੇਰਾ ਭਰਾ ਹੀ ਲੱਗਦਾ ਸੀ ਕਿਵੇਂ ਮੌਤ ਹੋਈ ਇਹਦਾ ਜੀ ਮੌਜੂਦੀ ਦੀ ਟੀਗਾ ਲਾਉਣ ਕਰਕੇ ਹੋਈ ਆ ਟੀਕੇ ਬਹੁਤ ਜਿਆਦਾ ਵਿਗਦੇ ਆ ਜੀ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਇਹਦੇ ਵੱਲ ਧਿਆਨ ਦਿੱਤਾ ਜਾਵੇ ਸਰਕਾਰ ਨੇ ਪਹਿਲਾਂ ਤੇ ਕਿਹਾ ਸੀ ਨਸ਼ੇ ਬੰਦ ਕਰ ਦੇਣੇ ਆ ਨਸ਼ੇ ਬੰਦ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਹੀ ਜਿਹੜਾ ਨਸ਼ੇ ਬੰਦ ਹੋ ਰਹੇ ਆ ਗਰਾਊਂਡ ਲੈਵਲ ਤੇ ਇੰਨਾ ਕਿ ਜ਼ਿਆਦਾ ਨਸ਼ਾ ਵਿਕਦਾ ਪਿਆ ਵਾ ਜੀ ਬੱਚਿਆਂ ਨੂੰ ਦੁੱਧ ਤੇ ਭਾਵੇਂ ਨਾ ਨਾ ਕੋ ਪਿਆ ਜਾਵੇ ਟੀਕੇ ਲਾਉਂਦੇ ਆ ਜੀ ਟੀਕੇ ਘਰੋ ਘਰੀ ਸਪਲਾਈ ਮਿਲਦੀ ਹੈ ਟੀਕਿਆਂ ਦੀ ਜਿਹੜੀ ਸਿਰੰਜਾਂ ਤੱਕ ਨਾਲ ਸਪਲਾਈ ਮਿਲਦੀ ਹੈ ਸਾਡੀ ਹੱਥ ਛੋੜ ਕੇ ਬੈਂਦੀ ਹੈ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦਿੱਤਾ ਜਾਵੇ ਅਸੀਂ ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ ਦੱਸ ਚੁੱਕੇ ਹਾਂ ਜੀ ਸਾਡੇ ਆ ਲਾਗੇ ਇਥੋਂ ਸਾਹਮਣੇ ਮੜੀਆਂ ਪੈਂਦੀਆਂ ਵਾਂ ਮੜੀਆਂ ਦੇ ਵਿੱਚ ਇਸ ਵੇਲੇ ਵੀ ਜਾ ਕੇ ਵੇਖ ਲਓ ਮੁੰਡੇ ਟੀਕੇ ਲਾਉਂਦੇ ਹੋਣਗੇ ਸਿਰੰਜਾਂ ਵੀ ਉੱਥੇ ਹੋਣੀਆਂ ਸਭ ਕੁਝ ਇੱਥੇ ਚੱਲਦਾ ਜੇ ਕਿ ਇਹਨੂੰ ਅਸੀਂ ਰੋਕਦੇ ਹਾਂ ਕੋਈ ਗੱਲ ਕਰਦਾ ਉਹਨਾਂ ਦੀਆਂ ਮਾਵਾਂ ਉਹਨਾਂ ਦੇ ਪਰਿਵਾਰ ਸਭ ਨੂੰ ਵੱਢ ਘਾਟ ਮਾਰਾ ਬੋਲਦੇ ਆ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਸਾਡੀ ਕੋਈ ਸੁਣਵਾਈ ਨਹੀਂ ਕਈ ਵਾਰ ਅਸੀਂ ਜਾ ਕੇ ਐਸ ਐਚਓ ਸਾਹਿਬ ਨੂੰ ਇਹ ਬਾਰੇ ਦੱਸ ਚੁੱਕੇ ਆ ਤੇ ਉਹਨਾਂ ਨੇ ਬਸ ਝੂਠੇ ਲਾਰੇ ਵਾਲੀ ਗੱਲ ਆਗੇ 112 ਤੇ ਤਨੀ ਕਾਲ ਕਰੋ ਕੋਈ ਸਾਡੀ ਸੁਣਵਾਈ ਨਹੀਂ ਆ ਇਥੇ ਨਸ਼ਾ ਬੰਦ ਕੀਤਾ ਜਾਵੇ ਇਹ ਇੱਕ ਮਰਿਆ ਪਾਸੇ ਪੁਲਿਸ ਕਹਿ ਰਹੀ ਆ ਕਿ ਨਸ਼ਾ ਵੇਚਣ ਵਾਲੇ ਦਾ ਸਾਨੂੰ ਨਾਮ ਦੱਸਿਆ ਜਾਵੇ ਤੁਹਾਡਾ ਨਾਮ ਰਿਪੋਰਟ ਰੱਖਿਆ ਜਾਵੇਗਾ ਤਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਦੱਸਦੇ ਆ ਪੁਲਿਸ ਨੇ ਕਦੀ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਕਦੀ ਕਦੀ ਇਥੇ ਪੁਲਿਸ ਨੇ ਨਸ਼ੇ ਬਾਰੇ ਕੋਈ ਨਹੀਂ ਆਇਆ ਇਥੇ ਚੁੱਕੇ ਗਏ ਜਦੋਂ ਵਿੱਚੋਂ ਮੁੰਡੇ ਉਹਦੇ ਸੈਂਟਰ ਦੇ ਵਿੱਚ ਛੱਡੇ ਉਹ ਫੇਰ ਆਗੇ ਲਾ ਗਏ ਉੱਥੇ ਵੀ ਨਸ਼ਾ ਉਹ ਕਹਿੰਦੇ ਇੱਥੇ ਉੱਥੇ ਵੀ ਸਾਨੂੰ ਗੋਲੀ ਗਾਲੀ ਮਿਲਦੀ ਰਹੀ ਹੈ ਤੇ ਇੱਥੇ ਆਗੇ ਤੇ ਟੀਕਿਆਂ ਵਾਲਾ ਜ਼ਿਆਦਾ ਮਾੜਾ ਕੰਮ ਆ ਜੀ ਨਸ਼ਾ ਤੁਹਾਡੇ ਪਿੰਡ ਵਿੱਚ ਦਾ ਨਸ਼ਾ ਕੀ ਦਸੀਏ ਤੁਹਾਨੂੰ ਸਰਿੰਜਾਂ ਤੱਕ ਘਰੇ ਸਪਲਾਈ ਹੋ ਰਹੀ ਹੈ ਜੀ ਹੋਮ ਡਿਲੀਵਰੀ ਵਾਲਾ ਕੰਮ ਚੱਲ ਗਿਆ ਵਾ ਜੀ ਉਹਨੇ ਤੇ ਜ਼ੋਮੈਟੋ ਵਾਲੇ ਦੀ ਸਪਲਾਈ ਨੇ ਜਿੰਨੀ ਇੱਥੇ ਟੀਕੇ ਵਾਲੀ ਦੀ ਸਪਲਾਈ ਹੈ ਫੋਨ ਕਰਦੇ ਆ ਸਾਰੀ ਘਰੇ ਟੀਕੇ ਤੱਕ ਦੇ ਗਏ ਜਾਂਦੇ ਆ ਕੀ ਮੰਗ ਕੀ ਕਰਦੇ ਮੰਗੇ ਹੱਥ ਜੋੜ ਕੇ ਕਰਦੇ ਆ ਜੀ ਇਹ ਤੇ ਇੱਕ ਮਰਿਆ ਵਾ ਆ ਸਾਡੇ ਮਹੱਲੇ ਦੇ ਵਿੱਚ ਜਿੰਨਾ ਮਹੱਲਾ ਵਾ ਸਾਰੇ ਛੋਟੇ ਛੋਟੇ ਮੁੰਡੇ ਤਕਰੀਬਨ ਕੋਈ 12 ਸਾਲ ਤੱਕ ਜਿਹੜੇ ਜਿਹੜੇ ਬੱਚੇ ਉਹ ਲੱਗ ਚੁੱਕੇ ਨਸ਼ੇ ਤੇ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਮਰਿਆ ਸਾਡਾ ਬਾਕੀ ਦੇ ਬਚ ਜਾਣ ਬਾਕੀਆਂ ਨੂੰ ਬਚਾਇਆ ਜਾਵੇ ਟੀਕਿਆਂ ਨੂੰ ਬੰਦ ਕੀਤਾ ਜਾਵੇ ਇੱਥੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਆਮ ਆਦਮੀ ਸਰਕਾਰ ਨੇ ਸੋਸ਼ਲ ਮੀਡੀਆ ਤੇ ਬਹੁਤ ਸ਼ੋਸ਼ੇ ਛੱਡੇ ਆ ਜੀ ਤੇ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਕੋਈ ਵੀ ਕੰਮ ਨਹੀਂ ਨਸ਼ਾ ਜਿਹੜਾ ਵਾ ਪਹਿਲਾਂ ਨਾਲੋਂ ਦੁੱਗਣਾ ਚੌਗ ਪਹਿਲਾਂ ਲੋਕ ਲਾਂਬਲੀ ਬੰਡਾਈਆਂ ਲੈ ਕੇ ਆਉਂਦੇ ਸੀ ਹੁਣ ਘਰ ਘਰ ਸਪਲਾਈ ਚੱਲਦੀ ਪਈ ਹੈ ਜੀ ਆਮ ਆਦਮੀ ਪਾਰਟੀ ਨੇ ਜੋ ਕਰਨਾ ਸੀ ਉਹ ਤੇ ਕੀਤਾ ਪਰ ਨਸ਼ੇ ਬਾਰੇ ਕੋਈ ਧਿਆਨ ਨਹੀਂ ਆ ਗਰਾਊਂਡ ਲੈਵਲ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਡੇ ਬੱਚਿਆਂ ਨੂੰ ਬਚਾਇਆ ਜਾਵੇ ਸਾਡੇ ਕੋਈ ਪਾਰਟੀ ਬਾਈ ਕਿਸੇ ਤਰੀਕੇ ਦਾ ਨਹੀਂ ਹੱਥ ਜੋੜ ਕੇ ਬੇਨਤੀ ਹੈ ਪਰਿਵਾਰ ਤੌਰ ਤੇ ਭਾਈਚਾਰੇ ਤੌਰ ਤੇ ਜਿਹੜਾ ਵਾ ਇਹਨਾਂ ਦੇ ਬੱਚਿਆਂ ਨੂੰ ਇਹਨਾਂ ਦੇ ਬਾਰੇ ਸੋਚਿਆ ਜਾਵੇ ਇਹ ਬਹੁਤ ਮਿਹਰਬਾਨੀ ਹੈ ਜੀ